ਅੱਜ ਜਿਹੜਾ ਐਕਸੀਡੈਂਟ ਹੋਇਆ ਕਿਥੋਂ ਦੀ ਹੋਇਆ ਕਿਦੀ ਗਲਤੀ ਨਾਲ ਹੋਇਆ ਹਾਂਜੀ ਸਾਸੀ ਘਾਲ ਜੀ ਮੈਂ ਅਮਨਦੀਪ ਸਿੰਘਾ ਕਲਾਸਾ ਲੀਡਰ ਪਟਿਆਲਾ ਦਾ ਹਾਂ ਜੀ ਤੇ ਅੱਜ ਮੈਨੂੰ ਕਾਲ ਆਈ ਜੀ ਤੇ ਆਡੀ ਇੱਕ ਗੱਡੀ ਵਾਟਰ ਬਾਕਸ ਦੇ ਤਨਾ ਦੇ ਤਨਾ ਖੜਦੀ ਜੈਸਮਲ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ ਤੇ ਮੇਰੀ ਗੱਲ ਹੋਈ ਜੀ ਜਿਹੜਾ ਵਿੱਚ ਪੇਸ਼ੈਂਟ ਦਾ ਅਟੈਂਡੈਂਟ ਸੀ ਉਹਨਾਂ ਨਾਲ ਇਹ ਆਪਣੀ ਕਾਲ ਜਿਹੜੀ ਆਪਣੀ ਐਂਬੂਲੈਂਸ ਸੀ ਇਹ ਆਪਣੀ ਸਮਾਨੇ ਹਸਪੀਟਲ ਤੋਂ ਇੱਕ ਰੋਡ ਸਾਈਡ ਐਕਸੀਡੈਂਟ ਲੈ ਕੇ ਰਜਿੰਦਰ ਆ ਰਹੀ ਸੀ ਤੇ ਮੈਨੂੰ ਜੜੀ ਇੱਕ ਉਹਨਾਂ ਨੂੰ ਦੱਸਿਆ ਜਿਹੜੇ ਪੇਸ਼ੈਂਟ ਦਾ ਅਟੈਂਡੈਂਟ ਸੀ ਉਹਨਾਂ ਨੂੰ ਦੱਸਿਆ ਵੀ ਤੁਹਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ ਤੇ ਮੈਂ ਉਹਨੂੰ ਸਭ ਤੋਂ ਪਹਿਲਾਂ ਇਹ ਪੁੱਛਿਆ ਵੀ ਸਵਾਲ ਜਵਾਬ ਕੀਤਾ ਵੀ ਆਪਣੇ ਕਿੱਦਾਂ ਤੁਸੀਂ ਠੀਕ ਹੋ ਆਪਣੇ ਆਪਣਾ ਸਟਾਫ ਸੀਗਾ ਕਹਿੰਦੇ ਠੀਕ ਆ ਜੀ ਤੋਂ ਉਹਨਾਂ ਨੂੰ ਮੈਂ ਪੁੱਛਿਆ ਵੀ ਕੀ ਦਿੱਕਤ ਕੀ ਕਿੱਦਾਂ ਐਕਸੀਡੈਂਟ ਹੋਇਆ ਕੀ ਪ੍ਰੋਬਲਮ ਆਇਆ ਉਹ ਕਹਿੰਦੇ ਇੱਕ ਰੋਡਵੇਜ ਦੀ ਬੱਸ ਆ ਰਹੀ ਸੀ ਪਿੱਛੋਂ ਵੀ ਆਰਟੀਸੀ ਦੀ ਬਹੁਤ ਤੇਜ਼ ਆ ਰਹੀ ਸੀ ਉਹਨੇ ਹਨੂ ਸਾਈਡ ਮਾਰੀ ਤੇ ਮੈਂ ਉਹਨ ਇਥੇ ਜਨਰਲ ਹਸਪੀਟਲ ਖੜਾ ਆ ਮੇਰੇ ਈਐਮਟੀ ਆ ਜੀ ਪ੍ਰੇਮਪਾਲ ਕਾਫੀ ਇੰਜਰਡ ਹੋਏ ਨੇ ਸਿਟੀ ਸਿਹਤ ਦੱਸਿਆ ਜੀ ਉਹ ਨਖਬਿੰਦਰ ਸਿੰਘ ਇਹਨਾਂ ਨੇ ਉਹ ਕੇਸ ਉੱਥੇ ਪਿੱਕ ਕੀਤਾ ਤੇ ਨਾਲ ਹੋਰ ਵੀ ਕੇਸ ਇੱਥੇ ਲੈ ਕੇ ਇਹਨਾਂ ਨੂੰ ਡ੍ਰੋਪ ਕੀਤਾ ਜੀ ਐਂਬੂਲੈਂਸ ਕਿ ਜਿਹੜੀ ਤੁਸੀਂ ਐਂਬੂਲੈਂਸ ਦੀ ਗੱਲ ਰਿਓ ਮਰੀਜ਼ ਕਿਥੋਂ ਦੀ ਲੈ ਕੇ ਆ ਰਹੇ ਸੀ ਜੇ ਮਰੀਜ਼ ਸਮਾਣੇ ਤੋਂ ਰੈਫਰ ਹੋਇਆ ਜੀ ਜਿੰਦਰਾਲੀ ਜੀ ਕਰਨੈਲ ਸਿੰਘ ਉਹਦਾ ਨਾਂ ਹੀ ਮਰੀਜ਼ ਜੀ ਇਹ ਕਿਸੀ ਦੀ ਜਿਹੜੀ ਬੱਸ ਜਾਣ ਕਿ ਕਿਧਰੋਂ ਦੀ ਜਾ ਰਹੀ ਸੀ ਇਹ ਉਧਰੋਂ ਆ ਰਹੀ ਸੀ ਜੀ ਆਪਣੇ ਸਮਾਣੇ ਸਾਈਡ ਤੋਂ ਆ ਰਹੀ ਸੀ ਇਹ ਵੀ ਪਟਿਆਲੇ ਨੂੰ ਆ ਰਹੀ ਸੀ ਤੇ ਇਹਨੇ ਪਿੱਛੋਂ ਦੀ ਬੱਤ ਮਾਰੀ ਜੀ ਉਹਦੀਆਂ ਫੋਟੋਆਂ ਸਾਡੇ ਕੋਲ ਹੈ ਵਾ ਤੇ ਬਸਦਾ ਸਾਡੀ ਐਂਬੂਲੈਂਸ ਦਾ ਨੁਕਸਾਨ ਤਾਂ ਜੋ ਹੋਇਆ ਹੋਇਆ ਸਾਡਾ ਐਮਪੀ ਬਹੁਤ ਇੰਜਰਡ ਹੋਇਆ ਜੀ ਤੇ ਜਦ ਦੀ ਬਾਸ ਵਾਲਾ ਉੱਥੇ ਕੋਈ ਨਹੀਂ ਹੈਗਾ ਉਹ ਸਾਰੇ ਚਲੇ ਗਏ ਜੀ ਬਸ ਤੇ ਕਿੰਨੇ ਮਰੀ ਕਿੰਨੇ ਲੋਕ ਸੀ ਉਸ ਟਾਈਮ ਸਵਾਰੀ ਇਹਦਾ ਖਰ ਮੈਨੂੰ ਕੋਈ ਪੱਕਾ ਨਹੀਂ ਪਤਾ ਬਸ ਤੇ ਕਿੰਨੇ ਲੋਕ ਜਦੋਂ ਸੀਨ ਦੀ ਗੱਲ ਕੀਤੀ ਆਪਾਂ ਸਾਡੇ ਉਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਜਾਨੀਵਰ ਜੋ ਨੁਕਸਾਨ ਹੈ ਸਾਡੇ ਐਂਬੂਲੈਂਸ ਦਾ ਤੇ ਗੱਲ ਕੀਤੇ ਕਿੰਨੇ ਲੋਕ ਜ਼ਖਮੀ ਹੋਏ ਘਾਤੇ ਵੀ ਕਿੰਨੇ ਕੋਈ ਆਠ ਟੋਟਲ ਟੋਟਲ ਆਠ ਜੋ ਸਾਡੇ ਐਮਪੀ ਪਾਇਲਟ ਬਸ ਤੇ ਉੱਥੇ ਆ ਕੇ ਪਰਸਨ ਜ਼ਖਮੀ ਹੋਏ ਤੇ ਜਿਹੜੇ ਮਰੀਜ਼ ਲਿਆ ਦਿੱਤੇ ਉਹ ਸੁਰੱਖਿਤ ਜਦੋਂ ਆਪ ਮਰੀਲਾ ਉਹ ਕਿਵੇਂ ਜਸਮੰਦਰ ਸਾਹਿਬ ਦਾ ਫਿਰ ਵੀ ਵਾਲੇ ਬੱਚ ਉਹ ਨਹੀਂ ਪੀਐਡੀਸੀ ਦੀ ਗਲਤੀ ਨਾਲ ਉਹ ਪੀਐਡੀਸੀ ਦੀ ਬਿਲਕੁਲ ਗਲਤੀ ਨਹੀਂ ਉਹਨਾਂ ਨੇ ਪਿੱਛੋਂ ਲਿਆ ਕੇ ਮਾਰੀ ਆ ਜੀ ਪਿੱਛੋਂ ਲਿਆ ਕੇ ਸਾਡੀ ਐਂਬੂਲੈਂਸ ਤੇ ਟੱਕਰ ਮਾਰੀ ਸਾਡਾ ਐਮਪੀ ਪਿੱਛੇ ਬੈਠ ਕੇ ਗੱਡੀ ਚ ਉਹਨਾਂ ਦੇ ਕੇਅਰ ਕਰ ਰਿਹਾ ਸੀ ਦੋੜ ਸਾਡਾ ਐਕਸੈਂਟ ਕੇਸ ਸੀ ਉਹ ਵੀ ਤੇ ਜਦ ਕਿ ਉਹ ਮੇਰੀ ਜਦ ਤਨਾ ਗੱਲ ਹੋਈ ਐਮਪੀ ਨੇ ਇਹਨੂੰ ਕੋਈ ਮਤਲਬ ਸੈਮੀ ਕੌਂਸ਼ੀਅਸ ਕੰਡੀਸ਼ਨ ਹੈ ਜੀ ਇਹਨੂੰ ਕੋਈ ਪਤਾ ਹੀ ਨਹੀਂ ਤੁਹਾਡੇ ਵੱਲੋਂ ਕੋਈ ਪੁਲਿਸ ਕਾਰਵਾਈ ਕੀ ਜਾਊਗੀ ਅਸੀਂ ਹੁਣ ਦਾਰਿਆਂ ਜੀ ਸੇਨ ਤੇ ਜਾ ਰਹੇ ਹਾਂ ਜੀ ਆਪਾਂ ਪੁਲਿਸ ਕਾਰਵਾਈ ਕਰਾਂਗੇ ਜੀ ਤੇ ਸਾਨੂੰ ਇਹ ਹਾਦਸਾ ਕਿੱਦਾਂ ਹੋਇਆ ਜੀ? ਇਹ ਅਸੀਂ ਸਮਾਣੇ ਤੋਂ ਰੈਫਰ ਕੇਸ ਲੈ ਕੇ ਆ ਰਹੇ تھے ਜੀ। ਬੱਸ ਵੀ ਸਮਾਣੇ ਵੱਲੋਂ ਆ ਰਹੀ ਸੀ। ਇਹ ਇੱਥੇ ਉਹਨੇ ਓਵਰਟੇਕ ਕਰ ਰਿਆ ਸੀ ਪਤਾ ਨਹੀਂ ਅੱਗੇ ਕੋਈ ਸਾਧ ਨਹੀਂ ਉਹਨੇ ਕੱਟ ਮਾਰਿਆ ਤਾਂ ਗੱਡੀ ਵਿੱਚ ਲੱਗਿਆ ਜੀ। ਕਿਹੜਾ ਐਕਸੀਡੈਂਟ ਕੇਸ ਆ ਰਿਹਾ ਜੀ? ਹਾਂਜੀ ਐਕਸੀਡੈਂਟ ਹੀ ਸਾਰਾ। ਤੇ ਬੱਸ ਵਾਲਿਆਂ ਨੇ ਪਿੱਛੋਂ ਦੀ ਮਾਰੀ। ਹਾਂਜੀ ਪਿੱਛੋਂ। ਕਿਹੜੀ ਬੱਸ ਸੀ ਇਹ? ਪੀਆਰਟੀਸੀ। ਇਹ ਕਿਧਰੋਂ ਦੀ ਆ ਰਹੀ ਸੀ? ਸਮਾਣੇ ਤੋਂ ਆ ਰਹੀ ਦੀ ਵੀ। ਤੇਜ ਰਫਤਾਰ ਸੀ ਕੀ? ਹਾਂਜੀ ਤੇਜ਼ ਰਫਤਾਰ ਸੀ। ਕੀ ਓਵਰਟੇਕ ਕਰਨ ਦੇ ਕਾਰਨ ਆਇਆ? ਹਾਂਜੀ ਓਵਰਟੇਕ ਕਰਨ। ਕਿੰਨੇ ਲੋਕ ਸੀ ਜੀ ਤੁਹਾ ਤੈਨਾਂ ਲੋਕ ਸੀ ਜੀ ਪੁਰਪੋਂ-ਪੋਂ ਜ਼ਖਮੀਆਂ ਤੁਹਾਡੇ ਤਿੰਨੋ ਜ਼ਖਮੀ ਨੇ ਜੀ ਤਿੰਨੋ ਜ਼ਖਮੀ ਆ ਜੀ ਤੁਸੀਂ ਠੀਕ ਹੋ ਤੁਸੀਂ ਡਰਾਈਵਰ ਹੋ ਜੀ ਹਾਂ ਜੀ ਮੈਂ ਹਾਂ ਡਰਾਈਵਰ ਆ ਤੇ ਬੱਸ ਵਿੱਚ ਕਿੰਨੇ ਲੋਕ ਸਵਾਰ ਸੀ ਬੱਸ ਵਿੱਚ ਬੱਸ ਭਰੀ ਹੋਈ ਸੀ ਜੀ ਬੱਸ ਵੀ ਭਰੀ ਹੈ ਜੀ ਸਵਾਰੀਆਂ ਹਾਂ ਜੀ ਸਵਾਰੀਆਂ ਹੈਗੇ ਕਿੰਨੇ ਲੋਕ ਟੋਟਲੀ ਸਾਥ ਤੇ ਵੀ ਜ਼ਖਮੀ ਹੋਇਆ ਉਹ ਪੰਜ ਚਾਰ ਜਣੇ ਬੱਸ ਚ ਵੀ ਜ਼ਖਮੀ ਨੇ ਜੀ ਯਾਨੀ 7-8 ਬੰਦੇ ਹਾਜੀ ਹੋਏ ਆ ਹਾਂ ਜੀ ਪੁਲਿਸ ਕਾਰਵਾਈ ਕੀਤੀ ਹੈ ਤੁਸੀਂ ਹਾਂ ਜੀ ਕੀਤੀ ਯਾਨੀ ਪੀਆਰਸੀ ਦੀ ਗਲਤੀ ਨਾਲ ਇਹ ਹਾਦਸਾ ਹੋਇਆ ਹਾਂ ਜੀ ਅੱਜ ਜਿਹੜਾ ਐਕਸੀਡੈਂਟ ਹੋਇਆ ਕਿੱਥੋਂ ਦੀ ਹੋਇਆ ਕਿ ਦੀ ਗਲਤੀ ਨਾਲ ਹੋਇਆ ਹਾਂਜੀ ਸਾਸੀ ਘਾਲ ਜੀ ਮੈਂ ਅਮਨਦੀਪ ਸਿੰਘ ਕਲਾਸਾ ਲੀਡਰ ਪਟਿਆਲਾ ਰੋ ਜੀ ਤੇ ਅੱਜ ਮੈਨੂੰ ਕਾਲ ਆਈ ਜੀ ਤੇ ਆਡੀ ਇੱਕ ਗੱਡੀ ਵਾਟਰ ਬਾਕਸ ਦੇ ਤਨਾ ਤੇ ਤਨਾ ਖੜੀ ਜਿਹਾ ਸਮਲ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ ਤੇ ਮੇਰੀ ਗੱਲ ਹੋਈ ਜੀ ਜਿਹੜਾ ਵਿੱਚ ਪੇਸ਼ੈਂਟ ਦਾ ਟੈਂਡੈਂਟ ਸੀ ਉਹਨਾਂ ਨਾਲ ਇਹ ਆਪਣੀ ਕਾਲ ਜਿਹੜੀ ਆਪਣੀ ਐਂਬੂਲੈਂਸ ਸੀ ਇਹ ਆਪਣੀ ਸਮਾਨੇ ਹਸਪੀਟਲ ਤੋਂ ਇੱਕ ਰੋਡ ਸਾਈਡ ਐਕਸੀਡੈਂਟ ਲੈ ਕੇ ਜਨਹਰ ਆ ਰਹੀ ਸੀ ਤੇ ਮੈਨੂੰ ਦੇੜੀ ਇੱਕ ਉਹਨਾਂ ਨੂੰ ਦੱਸਿਆ ਜਿਹੜੇ ਪੇਸ਼ੈਂਟ ਦਾ ਅਟੈਂਡੈਂਟ ਸੀ ਉਹਨਾਂ ਨੂੰ ਦੱਸਿਆ ਵੀ ਤੁਹਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ ਤੇ ਮੈਂ ਉਹਨੂੰ ਸਭ ਤੋਂ ਪਹਿਲਾਂ ਇਹ ਪੁੱਛਿਆ ਵੀ ਸਵਾਲ ਜਵਾਬ ਕੀਤਾ ਵੀ ਆਪਣੇ ਕਿੱਦਾਂ ਤੁਸੀਂ ਠੀਕ ਹੋ ਆਪਣੇ ਆਪਣਾ ਸਟਾਫ ਸੀਗਾ ਕਹਿੰਦੇ ਠੀਕ ਆ ਜੀ ਤੋਂ ਉਹਨਾਂ ਨੂੰ ਮੈਂ ਪੁੱਛਿਆ ਵੀ ਕੀ ਦਿੱਕਤ ਕੀ ਕਿੱਦਾਂ ਐਕਸੀਡੈਂਟ ਹੋਇਆ ਕੀ ਪ੍ਰੋਬਲਮ ਆਇਆ ਉਹ ਕਹਿੰਦੇ ਇੱਕ ਰੋਡਵੇਅ ਦੀ ਬੱਸ ਆ ਰਹੀ ਪਿੱਛੋਂ ਵੀ ਆਰਟੀਸੀ ਦੀ ਬਹੁਤ ਤੇਜ਼ ਆ ਰਹੀ ਸੀ ਉਹਨੇ ਹਨੂ ਸਾਈਡ ਮਾਰੀ ਤੇ ਮੈਂ ਹੁਣ ਇੱਥੇ ਜਨਰਲ ਹਸਪਤਲ ਖੜਾ ਆ ਮੇਰੇ ਈਐਮਟੀ ਆ ਜੀ ਪ੍ਰੇਮਪਾਲ ਕਾਫੀ ਇੰਜਰਡ ਹੋਏ ਨੇ ਸਿਟੀ ਸਿਪਾਂਦ ਦੱਸਿਆ ਜ ਜਸਵਿੰਦਰ ਸਿੰਘ ਇਹਨਾਂ ਨੇ ਉਹ ਕੇਸ ਉੱਥੇ ਪਿਕ ਕੀਤਾ ਤੇ ਨਾਲ ਹੋਰ ਵੀ ਕੇਸ ਇੱਥੇ ਲੈ ਕੇ ਇਹਨਾਂ ਨੂੰ ਡਰੋਮ ਕੀਤਾ ਜੀ ਐਂਬੂਲੈਂਸ ਕਿ ਜਿਹੜੀ ਤੁਸੀਂ ਐਂਬੂਲੈਂਸ ਦੀ ਗੱਲ ਰਿਹਾ ਹੋ ਮਰੀਜ਼ ਕਿੱਧਰੋਂ ਦੀ ਲੈ ਕੇ ਆ ਰਹੇ ਸੀ ਇਹ ਮਰੀਜ਼ ਸਮਾਣੇ ਤੋਂ ਰੈਫਰ ਹੋਇਆ ਜੀ ਜਿੰਦਰਾਲੀ ਜੀ ਕਰਨੈਲ ਸਿੰਘ ਉਹਦਾ ਨਾਂ ਹੀ ਮਰੀਜ਼ ਹੈ ਜੀ ਆਰਟੀਸੀ ਦੀ ਜਿਹੜੀ ਬੱਸ ਜਾ ਰਹੀ ਸੀ ਕਿ ਕਿਧਰੋਂ ਦੀ ਜਾ ਰਹੀ ਸੀ ਇਹ ਉਧਰੋਂ ਆ ਰਹੀ ਸੀ ਜੀ ਆਪਣੇ ਸਮਾਣੇ ਸਾਈਡ ਤੋਂ ਆ ਰਹੀ ਸੀ ਇਹ ਵੀ ਪਟਿਆਲੇ ਨੂੰ ਆ ਰਹੀ ਸੀ ਤੇ ਇਹਨੇ ਪਿੱਛੋਂ ਦੀ ਬੱਤ ਮਾਰੀ ਜੀ ਉਹਦੀਆਂ ਫੋਟੋਆਂ ਸਾਡੇ ਕੋਲ ਹੈ ਵਾ ਤੇ ਬਸਦਾ ਸਾਡੀ ਐਂਬੂਲੈਂਸ ਦਾ ਨੁਕਸਾਨ ਤਾਂ ਜੋ ਹੋਇਆ ਹੋਇਆ ਸਾਡਾ ਐਮਪੀ ਬਹੁਤ ਇੰਜਰਡ ਹੋਇਆ ਜੀ ਤੇ ਜਦ ਦੀ ਬਾਸ ਵਾਲਾ ਉੱਥੇ ਕੋਈ ਨਹੀਂ ਆਗਾ ਉਹ ਸਾਰੇ ਚਲੇ ਗਏ ਜੀ ਬਸ ਤੇ ਕਿੰਨੇ ਮਰੀ ਕਿੰਨੇ ਲੋਕ ਸੀ ਉਸ ਟਾਈਮ ਸਵਾਰੀ ਇਹਦਾ ਖਰ ਮੈਨੂੰ ਕੋਈ ਪੱਕਾ ਨਹੀਂ ਪਤਾ ਬਸ ਤੇ ਕਿੰਨੇ ਲੋਕ ਜਦੋਂ ਸੀਨ ਦੀ ਗੱਲ ਕੀਤੀ ਆਪਾਂ ਸਾਡੇ ਉਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਜਾਨੀਵਰ ਜੋ ਨੁਕਸਾਨ ਹੈ ਸਾਡੇ ਐਂਬੂਲੈਂਸ ਦਾ ਗੱਲ ਕਰਦੇ ਕਿੰਨੇ ਲੋਕ ਜ਼ਖਮੀ ਹੋਏ ਘਾਤੇ ਵੀ ਕਿੰਨੇ ਕੋਈ ਆਹ ਟੋਟਲ ਟੋਟਲ ਆਖ ਜੋ ਸਾਡੇ ਐਮਪੀ ਪਾਇਲਟ ਵਾਸਤੇ ਉੱਥੇ ਆ ਕੇ ਪਰਸਨ ਜ਼ਖਮੀ ਹੋਏ ਤੇ ਜਿਹੜੇ ਮਰੀਜ਼ ਲਿਆ ਦਿੱਤੇ ਉਹ ਸੁਰੱਖਿਤ ਹੈ ਜਦੋਂ ਆਪ ਮਰੀਲਾ ਉਹ ਕਿਵੇਂ ਜਸਮੰਦਰ ਸਾਹਿਬ ਉਹ ਕਾਫੀ ਹਾਲ ਦਾ ਫਿਰ ਵੀ ਵਾਲੇ ਬੱਚ ਉਹ ਨਹੀਂ ਪੀ.ਆਰ.ਸੀ ਦੀ ਗਲਤੀ ਨਾਲ ਹੋਇਆ ਇਹ ਪੀ.ਆਰ.ਸੀ ਦੀ ਬਿਲਕੁਲ ਗਲਤੀ ਨਹੀਂ ਉਹਨਾਂ ਨੇ ਪਿੱਛੋਂ ਲਿਆ ਕੇ ਮਾਰੀ ਆ ਜੀ ਪਿੱਛੋਂ ਲਿਆ ਕੇ ਸਾਡੀ ਐਂਬੂਲੈਂਸ ਤੇ ਟੱਕਰ ਮਾਰੀ ਸਾਡਾ ਈ.ਐਮ.ਪੀ ਪਿੱਛੇ ਬੈਠ ਕੇ ਗੱਡੀ ਚ ਉਹਨਾਂ ਦੇ ਕੇਅਰ ਕਰ ਰਿਹਾ ਸੀ ਦੋੜ ਸਾਡਾ ਐਕਸੈਂਟ ਕੇਸ ਸੀ ਉਹ ਵੀ ਤੇ ਜਦ ਕਿ ਉਹ ਮੇਰੀ ਜਦ ਤਨਾ ਗੱਲ ਹੋਈ ਈ.ਐਮ.ਪੀ ਨੇ ਇਹਨੂੰ ਕੋਈ ਮਤਲਬ ਸੈਮੀ ਕੌਂਸ਼ੀਅਸ ਕੰਡੀਸ਼ਨ ਹੈ ਜੀ ਇਹਨੂੰ ਕੋਈ ਪਤਾ ਹੀ ਨਹੀਂ ਤੁਹਾਡੇ ਵੱਲੋਂ ਕੋਈ ਪੁਲਿਸ ਕਾਰਵਾਈ ਕੀ ਜਾਊਗੀ ਅਸੀਂ ਹੁਣ ਦਾਰਿਆਂ ਜੀ ਸੇਨ ਤੇ ਜਾ ਰਹੇ ਇਹ ਹਾਦਸਾ ਕਿੱਦਾਂ ਹੋਇਆ ਜੀ? ਇਹ ਅਸੀਂ ਸਮਾਣੇ ਤੋਂ ਰੈਫਰ ਕੇਸ ਲੈ ਕੇ ਆ ਰਹੇ تھے ਜੀ। ਬੱਸ ਵੀ ਸਮਾਣੇ ਵੱਲੋਂ ਆ ਰਹੀ ਸੀ। ਤੇ ਇੱਥੇ ਉਹਨੇ ਓਵਰਟੇਕ ਕਰ ਰਿਆ ਸੀ ਪਤਾ ਨਹੀਂ ਅੱਗੇ ਕੋਈ ਸਾਧ ਨਹੀਂ ਉਹਨੇ ਕੱਟ ਮਾਰਿਆ ਤਾਂ ਗੱਡੀ ਵਿੱਚ ਲੱਗਿਆ ਜੀ। ਕਿਹੜਾ ਐਕਸੀਡੈਂਟ ਕੇਸ ਲਈ ਆ ਰਹੇ ਸੀ? ਹਾਂ ਜੀ ਐਕਸੀਡੈਂਟ ਹੀ ਸਾਰਾ ਤੇ ਬੱਸ ਵਾਲਿਆਂ ਨੇ ਪਿੱਛੋਂ ਦੀ ਮਾਰੀ। ਹਾਂ ਜੀ ਪਿੱਛੋਂ ਕਿਹੜੀ ਬੱਸ ਸੀ ਇਹ? ਪੀਆਰਟੀਸੀ। ਇਹ ਕਿਧਰੋਂ ਦੀ ਆ ਰਹੀ ਸੀ? ਸਮਾਣੇ ਤੋਂ ਆ ਰਹੀ ਦੀ। ਤੇ ਜਰਫਤਾਰ ਸੀ ਕੀ? ਹਾਂ ਜੀ ਤੇਜ਼ ਰਫਤਾਰ ਸੀ। ਕੀ ਓਵਰਟੇਕ ਕਰਨ ਦੇ ਕਾਰਨ ਆਇਆ? ਹਾਂ ਜੀ ਓਵਰਟੇਕ ਕਰਨ। ਕਿੰਨੇ ਲੋਕ ਸੀ ਜੀ ਤੁਹਾ ਤਿੰਨ ਲੋਕ ਸੀ ਜੀ ਪਿੱਛੇ ਉਰ ਕੋਣ ਕੋਣ जख्मियां ਤੁਹਾਡੇ ਤਿੰਨੋ जख्मी ਨੇ ਜੀ ਤਿੰਨੋ जख्मी ਆ ਜੀ ਤੁਸੀਂ ਠੀਕ ਹੋ ਤੁਸੀਂ ਡਰਾਈਵਰ ਹੋ ਜੀ ਹਾਂ ਜੀ ਮੈਂ ਹਾਂ ਡਰਾਈਵਰ ਆ ਤੇ ਬੱਸ ਵਿੱਚ ਕਿੰਨੇ ਲੋਕ ਸਵਾਰ ਸੀ ਬੱਸ ਵਿੱਚ ਬੱਸ ਭਰੀ ਹੋਈ ਸੀ ਜੀ ਬੱਸ ਵੀ ਭਰੀ ਹੈ ਜੀ ਸਵਾਰੀਆਂ ਹਾਂ ਜੀ ਸਵਾਰੀਆਂ ਹੈਗੇ ਕਿੰਨੇ ਲੋਕ ਟੋਟਲੀ ਸਾਥ ਤੇ ਵੀ जख्मी ਹੋਇਆ ਉਹ ਪੰਜ ਚਾਰ ਜਣੇ ਬੱਸ ਚ ਵੀ जख्मी ਨੇ ਜੀ ਯਾਨੀ 7-8 ਬੰਦੇ ਹਾਜ਼ਰ ਹੋਏ ਆ ਹਾਂ ਜੀ ਪੁਲਿਸ ਕਾਰਵਾਈ ਕੀਤੀ ਹੈ ਤੁਸੀਂ ਹਾਂ ਜੀ ਕੀਤੀ ਯਾਨੀ ਪੀਆਰਸੀ ਦੀ ਗਲਤੀ ਨਾਲ ਇਹ ਹਾਦਸਾ ਹੋਇਆ ਹਾਂ ਜੀ